ਹੈਲੋ ਜੀ, ਸਤਿ ਸ਼੍ਰੀ ਅਕਾਲ। Aulakh family channel ਤੇ ਤੁਹਾਡਾ ਸਵਾਗਤ ਹੈ। ਮੈਂ ਜੀ ਆਜ਼ਾਦੀ ਬਾਰੇ ਬੋਲਿਆ, ਮੇਰੀ ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ ਤੇ ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਬੈਲ ਆਈਕਨ ਦਾ ਬਟਨ ਜ਼ਰੂਰ ਦਬਾ ਦਿਓ, ਕਿਉਂਕਿ ਮੇਰੀ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ। ਲਓ ਜੀ, ਅੱਜ ਹੈਗੀ ਆ 15 ਅਗਸਤ। 15 ਅਗਸਤ ਵਾਲੇ ਦਿਨ ਹੁੰਦਾ ਜੀ ਆਜ਼ਾਦੀ ਵਾਲਾ ਦਿਨ। ਜਦ ਆਪਾਂ ਛੋਟੇ ਹੁੰਦੇ ਸੀ, ਜਦ ਆਪਾਂ ਨੂੰ ਪਤਾ ਨਹੀਂ ਸੀ ਹੁੰਦਾ ਵੀ ਆਜ਼ਾਦੀ ਦਿਨ ਕੀ ਹੁੰਦਾ, ਪਰ ਜਦੋਂ ਆਪਾਂ ਨੂੰ ਛੁੱਟੀ ਹੁੰਦੀ ਸੀ, ਆਪਾਂ ਨੂੰ ਸਿਰਫ ਛੁੱਟੀ ਦਾ ਹੀ ਚਾਅ ਹੁੰਦਾ ਸੀ ਵੀ ਅੱਜ 15 ਅਗਸਤ ਆ, ਆਪਾਂ ਨੂੰ ਛੁੱਟੀ ਆ। ਪਰ ਆਪਾਂ ਨੂੰ ਨਹੀਂ ਪਤਾ ਹੁੰਦਾ ਸੀ ਵੀ ਆਜ਼ਾਦੀ ਦਿਨ ਕੀ ਹੁੰਦਾ, ਇਹ ਕਿਉਂ ਮਨਾਉਂਦੇ ਨੇ, ਕੀ ਗੱਲ ਸੀਗੀ। ਨਹੀਂ ਜੀ, ਪਰ ਮੇਰੀ ਦਾਦੀ ਮੈਨੂੰ ਦੱਸਦੀ ਹੁੰਦੀ ਸੀ ਜੀ ਗੱਲਾਂ। ਹੁਣ ਮੇਰੇ ਯਾਦ ਆਈਆਂ ਜਦੋਂ ਮੈਂ ਇਹਦੇ ਵਿੱਚ ਵੀਡੀਓ ਦੇਖਦੀ ਸੀ ਅੱਜ ਵੀ ਕਿਵੇਂ ਆਜ਼ਾਦੀ ਦਿਨ ਮਨਾਇਆ ਆਪਣਾ, ਕਿੰਨਾ ਦੇਸ਼ ਨੂੰ ਰੋਲਿਆ ਗਿਆ ਜੀ। ਸਾਡੇ ਮੇਰੇ ਪੇਕੇ ਪਿੰਡ ਜੀ, ਮੇਰੀ ਦਾਦੀ ਦੱਸਦੇ ਹੁੰਦੇ ਸੀਗੇ ਵੀ ਸਾਡੇ ਮੁਸਲਮਾਨਾਂ ਦਾ ਸਿਰਫ ਇੱਕੋ ਹੀ ਘਰ ਸੀਗਾ। ਹੁਣ ਵੀ ਸਾਡੇ ਮੇਰੇ ਪੇਕੇ ਪਿੰਡ ਜੀ ਇੱਕੋ ਹੀ ਘਰ ਆ ਮੁਸਲਮਾਨਾਂ ਦਾ। ਜਿਹੜੀ ਮੇਰੀ ਦਾਦੀ ਸੀ, ਮਤਲਬ ਉਹਨਾਂ ਮਤਲਬ ਸਕੀ ਭੈਣਾਂ ਵਾਂਗ ਰੱਖਦੀ ਸੀ। ਉਹ ਜਿਹੜੀ ਮੁਸਲਮਾਨ ਬੀਬੀ ਸੀਗੀ, ਉਹ ਵੀ ਮੇਰੀ ਦਾਦੀਆਂ ਸਮਾਨ ਸੀਗੀ। ਮਤਲਬ ਹੁਣ ਤਾਂ ਮੇਰੀ ਦਾਦੀ ਦੀ ਡੈਥ ਹੋ ਗਈ ਜੀ, ਪਰ ਮੇਰੀ ਦਾਦੀ ਗੱਲਾਂ ਦੱਸਦੇ ਹੁੰਦੇ ਸੀ ਵੀ ਉਹ ਅਸੀਂ ਮਤਲਬ ਵੀ ਲੁਕੋ ਕੇ ਰੱਖੀ ਵਿਚਾਰੀ। ਉਹਦਾ ਇੱਕ ਮਤਲਬ ਮੁੰਡਾ ਸੀਗਾ, ਇੱਕ ਉਹ ਆਪ ਸੀਗੀ, ਮਤਲਬ ਬੁੜੀ ਬੇਬੇ ਉਹ ਜੀ, ਉਹਨੂੰ ਉੱਥੇ ਅੰਦਰ ਲੁਕੋ ਕੇ ਰੱਖਿਆ ਇੱਕ ਮਹੀਨਾ। ਸਾਡੇ ਮੇਰੇ ਪੇਕੇ ਪਿੰਡ ਜੀ ਹੁਣ ਵੀ ਮੁਸਲਮਾਨਾਂ ਦਾ ਸਿਰਫ ਇੱਕੋ ਹੀ ਘਰ ਹੈਗਾ। ਮੇਰੇ ਹੁਣ ਵੀ ਯਾਦ ਆ ਉਹ ਗੱਲਾਂ। ਇਹ ਆਜ਼ਾਦੀ ਸਾਡੀ ਕਾਹਦੀ, ਸਾਡੇ ਦੇਸ਼ ਨੂੰ ਆਜ਼ਾਦੀ ਸੀਗੀ? ਸਾਡੇ ਦੇਸ਼ ਨੂੰ ਕੋਈ ਆਜ਼ਾਦੀ ਨਹੀਂ ਸੀਗੀ। ਇਹ ਸਾਡੀ ਕਿਹੜੀ ਆਜ਼ਾਦੀ ਸੀ ਜਿੱਥੇ ਸਾਡੇ ਪੰਜਾਬ ਦੀਆਂ ਧੀਆਂ ਭੈਣਾਂ ਬੇਪੱਤ ਹੋਈਆਂ? ਸਾਡੀ ਕਾਹਦੀ ਆਜ਼ਾਦੀ ਸੀ ਜਿੱਥੇ ਸਾਡੇ 25% ਲੋਕ ਮਾਰਤੇ, ਪਰਿਵਾਰਾਂ ਦਾ ਵਿਛੋੜਾ ਪੈ ਗਿਆ। ਅਤੇ ਬਾਕੀ ਮਿਲਿਆ ਕੀ ਸਾਨੂੰ ਜੀ? ਕੁਛ ਵੀ ਨਹੀਂ ਮਿਲਿਆ। ਇਹਦੇ ਬਦਲੇ ਆਪਾਂ ਨੂੰ ਕੀ ਮਿਲਿਆ? ਕੁਛ ਵੀ ਨਹੀਂ ਜੀ। ਆਪਾਂ ਉਵੇਂ ਜਿਵੇਂ ਪਹਿਲਾਂ ਸੀ, ਉਵੇਂ ਹੀ ਆਪਾਂ ਹੁਣ ਰਹਿੰਦੇ ਹਾਂ, ਪਰ ਜਿਹੜੇ ਪਰਿਵਾਰ ਇੰਨੇ ਵਿਛੜ ਗਏ। ਬਾਕੀ ਪੰਜਾਬ ਦੀਆਂ ਧੀਆਂ ਭੈਣਾਂ ਕਿੰਨੀਆਂ ਬੇਪੱਤ ਹੋਈਆਂ ਜੀ। ਬਾਕੀ ਆਪਣੇ ਪੰਜਾਬ ਨੂੰ ਬਹੁਤ ਜ਼ਿਆਦਾ ਲੁੱਟਿਆ ਗਿਆ, ਲੁੱਟਿਆ ਜਾ ਰਿਹਾ। ਪੰਜਾਬ ਦਾ ਪਾਣੀ ਲੁੱਟਿਆ, ਪੰਜਾਬ ਦੀ ਜ਼ਮੀਨ ਲੁੱਟੀ, ਸਾਡੀ ਸਿਹਤ ਲੁੱਟੀ। ਸਾਡੀ ਕਾਹਦੀ ਆਜ਼ਾਦੀ ਜੀ? ਸਾਡੇ ਗੁਰੂਆਂ ਦੇ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਅੰਗ ਕਿਵੇਂ ਗਲੀਆਂ ਨਾਲੀਆਂ 'ਚ ਰੋਲੇ ਗਏ। ਸਾਡੀ ਕਾਹਦੀ ਆਜ਼ਾਦੀ ਜੀ? ਸਾਨੂੰ ਕੋਈ ਇਨਸਾਫ ਨਹੀਂ ਮਿਲਿਆ। ਸਾਡੇ ਨੌਜਵਾਨ ਉੱਥੇ ਕਿੰਨੇ, ਜਦੋਂ ਪਾਵਨ ਅੰਗ ਰੋਲੇ, ਕਿੰਨੇ ਨੌਜਵਾਨ ਮਾਰੇ ਗਏ। ਉਹ ਮਾਂ ਬਾਪ ਨੂੰ ਕਾਹਦੀ ਆਜ਼ਾਦੀ ਜੀ? ਸਾਡੀ ਕੋਈ ਆਜ਼ਾਦੀ ਨਹੀਂ ਜੀ। ਬਾਕੀ ਬਸ ਇਹ ਤਾਂ ਆਜ਼ਾਦੀ ਕਹਿਣ ਨੂੰ ਆ ਜੀ, ਆਜ਼ਾਦੀ ਕੋਈ ਆਜ਼ਾਦੀ ਨਹੀਂ ਆਪਣੀ। ਹੁਣ ਵੀ ਆਪਣੇ ਦੇਸ਼ ਦੇ ਵਿੱਚ ਕੀ ਕੁਛ ਗਲਤ ਹੋ ਰਿਹਾ, ਕੋਈ ਨਹੀਂ ਜੀ ਮਤਲਬ ਇਹ ਮਤਲਬ ਠੀਕ ਕਰਨਾ ਚਾਹੁੰਦਾ ਮਾਹੌਲ ਵੀ ਮੂਹਰ ਨੂੰ ਸਾਡਾ ਪੰਜਾਬ ਵਧੀਆ ਹੋਵੇ ਜਾਂ ਸਾਡੇ ਪੰਜਾਬ 'ਚੋਂ ਨਸ਼ਾ ਰਹਿਤ ਹੋਵੇ। ਨਹੀਂ ਜੀ, ਕਿੰਨੇ ਲੋਕ, ਕਿੰਨੇ ਮੁੰਡੇ, ਨੌਜਵਾਨ ਪੀੜ੍ਹੀ ਨਸ਼ਿਆਂ ਦੀ ਪੀੜਤ, ਨਸ਼ਿਆਂ ਦੇ ਵਿੱਚ ਲੁਟਕ ਰਹੇ ਨੇ, ਚਿੱਟਾ ਪੀ ਰਹੇ ਨੇ, ਚਿੱਟਾ ਆਈ ਜਾਂਦਾ, ਚਿੱਟਾ ਰੁਕਦਾ ਨਹੀਂ ਜੀ।
ਫੇਰ ਇਹਦਾ ਕਾਰਨ ਪਤਾ ਨਹੀਂ ਜੀ ਕੀ ਆ, ਕਿਉਂਕਿ ਕੋਈ ਬੋਲਣ ਵਾਸਤੇ ਤਿਆਰ ਹੀ ਨਹੀਂ ਇਹ ਗੱਲ ਵਾਸਤੇ। ਚਿੱਟੇ ਦੇ ਕਿੰਨੇ ਨੌਜਵਾਨ ਭੇਟ ਚੜ੍ਹ ਗਏ ਨੇ, ਭੇਟ ਚੜ੍ਹ ਰਹੇ ਨੇ। ਆਉਣ ਵਾਲੀ ਪੀੜ੍ਹੀ ਜਿਹੜੀ ਹੈ ਵੀ ਨਹੀਂ ਮਤਲਬ ਕਹਿਣੇ 'ਚ ਹੈਗੀ, ਉਹ ਵੀ ਚਿੱਟੇ ਦੀ ਭੇਟ ਚੜ੍ਹੂਗੀ। ਇਹਨਾਂ ਨੂੰ ਕੋਈ ਨਹੀਂ ਜੀ ਰੋਕ ਸਕਦਾ। ਸਾਡੀ ਨੌਜਵਾਨ ਪੀੜ੍ਹੀ ਨਸ਼ਿਆਂ ਦੀ ਦਲਦਲ ਦੇ ਵਿੱਚ ਰੋਜ਼ ਫਸਦੀ ਜਾ ਰਹੀ ਆ। ਉਹ ਆਜ਼ਾਦੀ ਉਹਨਾਂ ਮਾਵਾਂ ਨੂੰ ਪੁੱਛੋ ਜਿਨ੍ਹਾਂ ਮਾਵਾਂ ਦੇ ਪੁੱਤ ਚਿੱਟਾ ਪੀ ਕੇ ਉਹਨਾਂ ਨੂੰ ਦਿਨ ਰਾਤ ਦੁਖੀ ਕਰਦੇ ਨੇ ਜਾਂ ਉਹਨਾਂ ਦਾ ਘਰ ਖਰਾਬ ਹੋ ਰਿਹਾ। ਪੁੱਛੋ ਉਹਨਾਂ ਮਾਵਾਂ ਨੂੰ ਜਿਨ੍ਹਾਂ ਦੇ ਪੁੱਤ ਚਿੱਟਾ ਪੀ ਕੇ ਗਲੀਆਂ ਨਾਲੀਆਂ 'ਚ ਰੁਲਦੇ ਫਿਰਦੇ ਨੇ। ਦੱਸੋ ਜੀ, ਕਾਹਦੀ ਆਜ਼ਾਦੀ ਆ ਸਾਡੀ? ਪਤਾ ਨਹੀਂ ਜੀ ਕਿੰਨੇ ਨੌਜਵਾਨ ਆਪਣੇ, ਇਹ ਆ ਤਾਂ ਗਿਣਤੀ ਹੋਈ ਨਹੀਂ ਹੋ ਸਕਦੀ ਵੀ ਕਿੰਨੇ ਉਹਨਾਂ ਨੇ ਇਹ ਕਹਿ ਕੇ ਅੱਗ 'ਚ ਸਾੜ ਤੇ ਵੀ ਇਹ ਅਣਪਛਾਤੇ ਨੇ। ਆਜ਼ਾਦੀ ਵੇਲੇ ਦੀ ਗੱਲ ਆ ਜੀ। ਆਪਣੇ ਧਾਰਮਿਕ ਸਥਾਨ ਸ੍ਰੀ ਗੁਰੂ ਅੰਮ੍ਰਿਤਸਰ ਸਾਹਿਬ ਵਿਖੇ ਕੀ ਹਮਲਾ ਹੋਇਆ ਜੀ, ਤੋਪਾਂ ਚੱਲੀਆਂ, ਕੀ ਕੁਛ ਹੋਇਆ। ਬਸ ਇਹ ਤਾਂ ਜੀ ਵਾਹਿਗੁਰੂ ਇਹ ਕਹਿ ਸਕਦਾ ਕਾਹਦੀ ਆਜ਼ਾਦੀ ਆਪਣੀ, ਕੋਈ ਆਜ਼ਾਦੀ ਨਹੀਂ ਜੀ। ਬਾਕੀ ਮੁਸਲਮਾਨ ਵਿਚਾਰੇ, ਚਾਹੇ ਕੋਈ ਵੀ ਮਤਲਬ ਕੋਈ ਵੀ ਜਾਤ ਪਾਤ ਆ ਜੀ, ਆਪਾਂ ਨਹੀਂ ਜਾਤ ਪਾਤ ਬਾਰੇ ਬੋਲਦੇ ਹੈਗੇ, ਚਾਹੇ ਮੇਰਾ ਭਾਈ ਕੋਈ ਵੀ ਜੱਟ ਭਾਈਚਾਰੇ 'ਚੋਂ ਆ, ਚਾਹੇ ਕਿਸੇ ਭਾਈਚਾਰੇ 'ਚ ਆ ਜੀ, ਪਰ ਜਾਤ ਪਾਤ ਦਾ ਪਰਮਾਤਮਾ ਨੇ ਕੋਈ ਨਹੀਂ ਬਣਾ ਕੇ ਭੇਜਿਆ। ਇਹ ਤਾਂ ਜਾਤਾਂ ਪਾਤਾਂ ਆਪਾਂ ਥੱਲੇ ਆ ਕੇ ਬਣਾਈਆਂ ਨੇ। ਚਾਹੇ ਉਹ ਕੋਈ ਮੁਸਲਮਾਨ ਭਾਈ ਸੀ, ਕਿੰਨੇ ਵਿਚਾਰੇ ਵਿਛੜੇ। ਉਦੋਂ ਦਾ ਟਾਈਮ ਤੁਸੀਂ ਆਪਦੇ 'ਤੇ ਯਾਦ ਕਰਕੇ ਦੇਖੋ, ਜਦ ਉਹ ਵਿਚਾਰੇ ਘਰੋਂ ਨਿਕਲਦੇ ਹੋਣਗੇ, ਉਹਨਾਂ ਨੂੰ ਐਂ ਹੋਣਾ ਵੀ ਅਸੀਂ ਹੁਣ ਮਰੇ, ਬਿੰਦੇ ਮਰੇ, ਥੋੜ੍ਹੇ ਟਾਈਮ ਨੂੰ ਮਰੇ, ਪਤਾ ਨਹੀਂ ਅਸੀਂ ਜਿਉਣਾ ਨਹੀਂ ਜਿਉਣਾ ਜ਼ਿੰਦਗੀ 'ਚ। ਬਹੁਤ ਲੋਕ ਰਸਤਿਆਂ 'ਚ ਜਾਂਦੇ ਵੀ ਮਾਰੇ ਹੋਣਗੇ ਜੀ, ਗੱਡਿਆਂ 'ਤੇ ਜਾਂਦੇ ਉਸ ਟਾਈਮ ਮਾਰੇ ਹੋਣਗੇ। ਪਰ ਅੱਜ ਮੇਰੀ ਦਾਦੀ ਦੀ ਮੇਰੀ ਗੱਲ ਯਾਦ ਆ ਗਈ ਜੀ। ਮੇਰੀ ਦਾਦੀ ਕਹਿੰਦੀ ਸੀ ਵੀ ਉਹ ਜਿਹੜੀ ਆਂਟੀ, ਮਤਲਬ ਬੇਬੇ ਸੀਗੇ ਸਾਡੇ, ਉਹ ਮਤਲਬ ਇਹਨਾਂ ਨੇ ਲੁਕੋ ਕੇ ਰੱਖੇ ਸੀਗੇ ਅੰਦਰ। ਅਤੇ ਉਹ ਅੱਜ ਵੀ ਘਰ, ਅੱਜ ਵੀ ਹੁਣ ਇਸ ਟਾਈਮ ਵੀ ਜੀ ਤੁਸੀਂ ਦੇਖ ਸਕਦੇ ਹੋ, ਅੱਜ ਵੀ ਉਹ ਘਰ, ਸਿਰਫ ਇੱਕੋ ਹੀ ਘਰ ਆ ਸਾਡਾ, ਸਾਡੇ ਪਿੰਡ, ਮੇਰੇ ਪੇਕੇ ਪਿੰਡ ਇੱਕੋ ਹੀ ਘਰ ਆ ਮੁਸਲਮਾਨਾਂ ਦਾ। ਉਹ ਆਜ਼ਾਦੀ ਵੇਲੇ ਦੇਖ ਲਓ, ਮਤਲਬ 1947 'ਚ ਉਦੋਂ ਦੇਖ ਲਓ, ਉਹ ਵਿਚਾਰੇ ਉਦੋਂ ਦੀ ਬੁੜੀ ਉਹ ਰੱਖੀ ਲੁਕੋ ਕੇ, ਤਾਂ ਉਹਨਾਂ ਦਾ ਇੱਕ ਘਰ ਬਚਿਆ ਜੀ। ਜੇ ਉਹ ਬੁੜੀ ਨੂੰ ਮੇਰੀ ਦਾਦੀ ਹੋਣੀ ਨਾ ਲੁਕੋ ਕੇ ਰੱਖਦੇ ਤਾਂ ਉਹਨੂੰ ਵੀ ਵਿਚਾਰੇ ਨੂੰ ਪਤਾ ਨਹੀਂ ਮਾਰ ਦਿੰਦੇ, ਪਤਾ ਨਹੀਂ ਉਹਨੇ ਬਚਣਾ ਸੀ ਜੀ, ਪਤਾ ਨਹੀਂ ਨਹੀਂ ਬਚਣਾ ਸੀ। ਬਸ ਇਹ ਤਾਂ ਜੀ ਵਾਹਿਗੁਰੂ ਰੰਗ ਨੇ। ਮੇਰੀ ਤਾਂ ਸਾਰਿਆਂ ਅੱਗੇ ਹੱਥ ਜੋੜ ਕੇ ਬੇਨਤੀ ਆ ਵੀ ਆਪਦੇ ਬੱਚਿਆਂ ਨੂੰ ਸੰਭਾਲ ਕੇ ਰੱਖੋ, ਆਪਣੇ ਬੱਚਿਆਂ ਨੂੰ ਨਸ਼ਾ ਰਹਿਤ ਕਰੋ। ਵਾਹਿਗੁਰੂ ਬਾਕੀ ਪਰਮਾਤਮਾ ਸੁਮੱਤ ਰੱਖੇ ਜੀ। ਪਰ ਜਿਹੜੇ ਅੱਜ ਕੱਲ੍ਹ ਦੀ ਨੌਜਵਾਨੀ ਪੀੜ੍ਹੀ ਦਾ ਹਾਲ ਹੋਇਆ ਪਿਆ, ਨਹੀਂ ਦੇਖਿਆ ਜਾਂਦਾ ਜੀ। ਬਹੁਤ ਦਿਲ ਘਬਰਾਉਂਦਾ ਗੱਲਾਂ ਸੁਣ ਕੇ, ਮਾਵਾਂ ਕਿਵੇਂ ਆਪਣੇ ਬੱਚਿਆਂ ਨੂੰ ਪਾਲਦੀਆਂ ਨੇ ਵੀ ਮੇਰੇ ਵੱਡੇ ਹੋ ਕੇ ਮੇਰੇ ਬੁਢਾਪੇ ਦਾ ਸਹਾਰਾ ਬਣਨਗੇ, ਪਰ ਬੱਚਿਆਂ ਨੂੰ ਕੋਈ ਸੋਝੀ ਨਹੀਂ ਜੀ। ਨਸ਼ਾ ਕਰਕੇ ਬੱਚੇ ਆਪਦੀਆਂ ਮਾਵਾਂ ਨੂੰ ਗਾਲਾਂ ਵੀ ਕੱਢਦੇ ਨੇ, ਬਾਕੀ ਜਦ ਪੈਸਾ ਨਹੀਂ ਮਿਲਦਾ ਤਾਂ ਆਪਦੀਆਂ ਮਾਵਾਂ ਨੂੰ ਕੁੱਟਦੇ ਮਾਰਦੇ ਨੇ। ਵਾਹਿਗੁਰੂ ਇਹੋ ਜਿਹੀ ਸੁਮੱਤ ਬਖਸ਼ੇ, ਸਭ ਦੇ ਬੱਚਿਆਂ 'ਤੇ ਮਿਹਰਾਂ ਭਰਿਆ ਹੱਥ ਰੱਖੇ। ਬਸ ਆਪਣੀ ਕਾਹਦੀ ਆਜ਼ਾਦੀ ਆ ਜੀ, ਟਾਈਮ ਪਾਸ ਨੇ ਬਸ। ਵਾਹਿਗੁਰੂ ਹਮੇਸ਼ਾ ਮਿਹਰਾਂ ਭਰਿਆ ਹੱਥ ਰੱਖੇ। ਚਲੋ ਜੀ, ਆਪਾਂ ਵੀ ਕਰਦੇ ਹਾਂ ਵੀਡੀਓ the and. ਜੇਕਰ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗਦੀ ਆ ਤਾਂ ਲਾਈਕ, ਕਮੈਂਟ, ਸ਼ੇਅਰ ਕਰਕੇ ਜ਼ਰੂਰ ਦੱਸਣਾ। ਧੰਨਵਾਦ।